ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਹਾਂ, ਕਹਿੰਦੇ ਕੋਈ ਪੰਜ ਵਾਰ ਗੰਗਾ ਤੇ ਜਾ ਕੇ ਇਸ਼ਨਾਨ ਕਰ ਆਵੇ। ਇੱਕ ਵਾਰ ਨਹੀਂ ਕਿਹਾ ਭਾਈ ਸਾਹਿਬ, ਕਹਿੰਦੇ ਪੰਜ ਵਾਰ। ਨਾਲ ਉਦਾਹਰਨ ਦਿੱਤੇ ਨੇ, ਕਹਿੰਦੇ ਬਾਰ ਪੰਚ ਪ੍ਰਯਾਗ ਨਹਾਏ। ਸਾਧ ਸੰਗਤ, ਗੰਗਾ ਦਾ ਸਾਨੂੰ ਪਤਾ ਵੀ ਹਰਿਦੁਆਰ ਵਿੱਚ ਹੈ, ਪਰ ਪ੍ਰਯਾਗ ਦਾ ਕਹਿੰਦੇ ਜਿੱਥੇ ਗੰਗਾ ਜਮਨਾ ਦੋਵਾਂ ਨਦੀਆਂ ਦਾ ਸੁਮੇਲ ਹੁੰਦਾ ਤੇ ਇੱਕ ਸਰਸਵਤੀ ਨਦੀ ਹੈ ਜਿਹੜੀ ਉਹਦੇ ਵਿੱਚ ਗੁਪਤ ਰੂਪ ਵਿੱਚ ਜਾ ਕੇ ਮਿਲ ਜਾਂਦੀ ਹੈ। ਇਹਨਾਂ ਤਿੰਨਾਂ ਦਾ ਜਦੋਂ ਸੁਮੇਲ ਹੁੰਦਾ, ਉਹਨੂੰ ਕਹਿੰਦੇ ਤਰਬੇਣੀ ਸੰਗਮ। ਉਹਦੇ ਠੀਕ ਕੰਢੇ ਦੇ ਉੱਤੇ ਬਣਿਆ ਹੋਇਆ ਇਹ ਪ੍ਰਯਾਗ ਦਾ ਤੀਰਥ ਅਸਥਾਨ ਹੈ। ਤੇ ਭਾਈ ਸਾਹਿਬ ਕਹਿੰਦੇ ਜੇ ਤੁਸੀਂ ਇਸ਼ਨਾਨ ਨੂੰ ਇੰਨੀ ਮਹਾਨਤਾ ਦਿੰਦੇ ਹੋ ਕਿ ਇਸ਼ਨਾਨ ਕਰਨ ਦੇ ਨਾਲ ਫਲ ਮਿਲਦਾ ਹੈ, ਕਹਿੰਦੇ ਦੂਜੇ ਪਾਸੇ ਗੁਰਮਤਿ ਕੀ ਕਹਿੰਦੀ ਹੈ? ਕਹਿੰਦੇ ਤੈਸਾ ਪੁੰਨ ਗੁਰਸਿੱਖ ਕੋ ਨਿਭਾਏ ਕਾ। ਕਹਿੰਦੇ ਇੱਕ ਗੁਰਸਿੱਖ ਨੂੰ ਇਸ਼ਨਾਨ ਕਰਦੇ ਹੋ ਸ਼ਰਧਾ ਭਾਵਨਾ ਦੇ ਨਾਲ, ਜਿੰਨਾ ਮਹਾਤਮ ਕਹਿੰਦੇ ਉਸ ਗੰਗਾ ਤੇ ਜਾ ਕੇ ਪੰਜ ਵਾਰ ਇਸ਼ਨਾਨ ਕਰਨ ਦਾ ਹੈ, ਪ੍ਰਯਾਗ ਤੇ ਪੰਜ ਵਾਰ ਇਸ਼ਨਾਨ ਕਰਨ ਦਾ ਹੈ, ਓਡਾ ਵੱਡਾ ਮਹਾਤਮ ਕਹਿੰਦੇ ਗੁਰਸਿੱਖਾਂ ਦੀ ਸੇਵਾ ਕਰਨ ਦਾ ਹੈ, ਗੁਰੂ ਦੀ ਸੇਵਾ ਕਰਨ ਦਾ ਹੈ। ਸਾਧ ਸੰਗਤ ਜੀ, ਗੁਰਮਤਿ ਵਿੱਚ ਇਸ਼ਨਾਨ ਨੂੰ ਮਹਾਨਤਾ ਦਿੱਤੀ ਹੈ, ਪਰ ਨਾਲ ਸਤਿਗੁਰਾਂ ਨੇ ਇਹ ਵੀ ਆਖਿਆ ਕਿ ਤਨ ਦਾ ਇਸ਼ਨਾਨ ਨਹੀਂ, ਮਨ ਦਾ ਇਸ਼ਨਾਨ ਕਰਨਾ ਹੈ। ਗੁਰੂ ਸਾਹਿਬਾਂ ਦੇ ਬਚਨ ਨੇ ਕਿ ਸੁੱਚੇ ਇਹ ਨਾ ਆਖੀਐ ਬਹਿਨ ਜੇ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਕਹਿੰਦੇ ਬਾਹਰ ਦੇ ਵਿਖਾਵੇ ਦੇ ਵਾਸਤੇ ਇਸ਼ਨਾਨ ਕਰ ਲੈਣਾ ਕਾਫੀ ਨਹੀਂ। ਇੱਕ ਮਹੀਨਾ ਅਸੀਂ ਮਨਾਉਂਦੇ ਆ ਸੰਗਰਾਂਦ ਦਾ ਦਿਨ ਰੱਖ ਕੇ ਮਾਘ ਦਾ। ਸਾਧ ਸੰਗਤ, ਬਚਨ ਨੇ ਮਹਾਰਾਜ ਜੀ ਦੇ ਵੀ ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਮਾਘ ਦਾ ਮਹੀਨਾ ਭਾਈ ਆਰੰਭ ਹੋ ਗਿਆ ਤੇ ਗੁਰਸਿੱਖਾ ਤੂੰ ਕੀ ਕਰਨਾ ਹੈ? ਕਹਿੰਦੇ ਮਹਾਪੁਰਸ਼ਾਂ ਦੀ ਸਾਧ ਸੰਗਤ ਕਰਨੀ ਹੈ, ਗੁਰੂ ਦੀ ਸੰਗਤ ਕਰਨੀ ਹੈ ਔਰ ਉਸ ਧੂੜੀ ਵਿੱਚ ਇਸ਼ਨਾਨ ਕਰਨਾ ਹੈ, ਨਾ ਕਿ ਜਿਹੜੀ ਧੁੰਦ ਉਸ ਸਮੇਂ ਪੈਂਦੀ ਹੈ ਉਹਦੇ ਵਿੱਚ। ਪਰ ਕੁਝ ਐਸੇ ਸੱਜਣ ਜਿਨ੍ਹਾਂ ਨੇ ਆਪਣਾ ਰੁਜ਼ਗਾਰ ਸਮਝਿਆ ਸੀ ਉਸ ਸਮੇਂ, ਉਹਨਾਂ ਇਸ ਗੱਲ ਨੂੰ ਪ੍ਰਮੋਟ ਕਰ ਦਿੱਤਾ। ਕਹਿੰਦੇ ਮਾਝ ਮੱਜਣ ਸੰਗ ਸਾਧੂਆ, ਇਹ ਗੱਲ ਲੁਕਾਤੀ ਥੋੜੀ ਜੀ, ਦੂਜੀ ਨੂੰ ਚੁੱਕ ਦਿੱਤਾ, ਕਹਿੰਦੇ ਧੂੜੀ ਕਰ ਇਸ਼ਨਾਨ। ਪਾਤਸ਼ਾਹ ਕਹਿੰਦੇ ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਪਹਿਲੀ ਗੱਲ ਥੋੜੀ ਜੀ ਉਹਨਾਂ ਜਿਹੜੀ ਸੀ ਘੱਟ ਸੰਗਤ ਸਾਹਮਣੇ ਰੱਖੀ ਵੀ ਹਰ ਕਾ ਨਾਮ ਧਿਆਏ ਤੇ ਸੁਣ, ਜੇ ਧਿਆ ਨਹੀਂ ਸਕਦਾ ਤੇ ਫਿਰ ਸੁਣ। ਕਹਿੰਦੇ ਸਭਨਾ ਨੂੰ ਕਰ ਦਾਨ, ਇਸ ਮਹੀਨੇ 'ਚ ਦਾਨ ਬੜਾ ਕਰਨਾ ਚਾਹੀਦਾ।
ਪਰ ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਹੜਾ ਤੂੰ ਨਾਮ ਜਪਿਆ ਨਾ, ਉਹਦੇ ਵਿੱਚੋਂ ਜਿਹੜਾ ਹੈ ਦਾਨ ਕਿਸੇ ਨੂੰ ਕਰ, ਆਪ ਜਪ, ਕਿਸੇ ਨੂੰ ਵੀ ਜਪਾਉਣ ਵਾਲੇ ਪਾਸੇ ਆਪ ਜੁੜ ਗੁਰੂ ਦੇ ਨਾਲ ਤੇ ਕਿਸੇ ਹੋਰ ਨੂੰ ਵੀ ਜੋੜ, ਇਹੀ ਵੱਡਾ ਜਿਹੜਾ ਹੈ ਦਾਨ ਹੈ ਤੇਰੇ ਵਾਸਤੇ। ਪਰ ਭਾਈ ਸਾਹਿਬ ਕਹਿੰਦੇ, ਗੁਰਸਿੱਖਾਂ ਦੀ ਜਿਹੜਾ ਸੇਵਾ ਕਰਦਾ ਐਡਾ ਮਹਾਤਮ ਹੈ।